ਸਾਡੇ 'ਚ ਕੀ ਕਮੀ ਦੱਸੋ, ਸਾਡੇ 'ਚ ਕੀ ਕਮੀ ਆ? ਸਾਡੇ 'ਚ ਕੀ ਕਮੀ ਦੱਸੋ, ਸਾਡੇ 'ਚ ਕੀ ਕਮੀ ਆ? ਸਾਡੇ
ਨਾ ਨੂੰ ਬੀਬੀ, ਨਾ ਤੈਨੂੰ ਭੈਣ ਕਹਿ ਸਕਦੇ ਆ, ਕਿਉਂਕਿ ਉਹ ਹੱਕ ਤਾਂ ਤੂੰ ਗਵਾ ਹੀ ਚੁੱਕੀ ਆ। ਜੋ ਸ਼ਬਦ ਤੂੰ ਵਰਤ ਰਹੀ ਆ, ਉਹ ਅਸਲ ਵਿੱਚ ਕੋਈ ਵੀ ਸਧਾਰਨ ਔਰਤ ਵਰਤ ਹੀ ਨਹੀਂ ਸਕਦੀ। ਤੇਰੇ ਸ਼ਬਦ ਹੀ ਤੇਰੀ ਪਹਿਚਾਣ ਆ, ਕਿਉਂਕਿ ਤੂੰ ਕਹਿੰਦੀ ਆ ਕਿ ਤੁਹਾ- ਤੇਰੇ ਨਾਲ ਬਲਾਤਕਾਰ ਨਹੀਂ ਹੋਇਆ, ਤੁਹਾਡੇ ਵਿੱਚ ਕੀ ਕਮੀ? ਜਾਣੀ ਕਿ ਤੂੰ ਚਾਹੁੰਦੀ ਹੈ ਕਿ ਬਲਾਤਕਾਰ ਹੋਵੇ ਤੇਰੇ ਨਾਲ। ਅਸਲ ਵਿੱਚ ਤੈਨੂੰ ਪਤਾ ਹੀ ਨਹੀਂ ਕਿ ਬਲਾਤਕਾਰ ਦਾ ਮਤਲਬ ਕੀ ਹੁੰਦਾ। ਸਹਿਮਤੀ ਨਾਲ ਹੋਇਆ ਕੰਮ ਬਲਾਤਕਾਰ ਨਹੀਂ ਹੁੰਦਾ, ਅਸਹਿਮਤੀ ਨਾਲ ਹੋਇਆ ਕੰਮ ਬਲਾਤਕਾਰ ਹੁੰਦਾ। ਉਹਦੀ ਅਸਹਿਮਤੀ ਨਾਲ ਜ਼ਬਰਦਸਤੀ ਹੋਇਆ ਤਾਂ ਉਹ ਬਲਾਤਕਾਰ ਸੀ। ਤੇਰੀ ਸਹਿਮਤੀ ਨਾਲ ਸਭ ਕੁਝ ਹੁੰਦਾ ਹੋਊਗਾ, ਇਸ ਕਰਕੇ ਤੇਰੇ ਨਾਲ ਕਿਵੇਂ ਬਲਾਤਕਾਰ ਹੋ ਸਕਦਾ ਵਾ? ਸਭ ਤੋਂ ਵੱਡੀ ਗੱਲ। ਦੂਸਰੀ ਗੱਲ, ਡੇਰੇਦਾਰਾਂ ਦਾ ਸਾਰਿਆਂ ਨੂੰ ਪਤਾ, ਸਾਰੇ ਡੇਰੇਦਾਰ ਪੰਜਾਬ ਦੇ ਵਿੱਚ ਐਵੇਂ ਦੇ ਹੋ ਚੁੱਕੇ, ਗੰਦ ਪਾ ਰੱਖਿਆ ਵਾ, ਹਰ ਜਗ੍ਹਾ ਬਲਾਤਕਾਰ ਹੋ ਰਿਹਾ, ਪਰ ਕੋਈ ਮੰਨਣ ਨੂੰ ਤਿਆਰ ਨਹੀਂ ਕਿ ਸਾਡੇ ਡੇਰੇ ਦਾ ਕੋਈ ਸਾਧ ਬਲਾਤਕਾਰ ਕਰਦਾ। ਚਾਹੇ ਉਹ ਡੇਰਾ ਸੌਦਾ ਸਾਧ ਹੋਵੇ, ਉਹਨੇ ਬਲਾਤਕਾਰ ਕੀਤੇ, ਕਤਲ ਕੀਤੇ, ਲੇਕਿਨ ਉਹਦੇ ਵੀ ਅੱਜ ਵੀ ਅਨੁਯਾਈ ਜਿਹੜੇ ਆ, ਉਹਦੇ ਜਿਹੜੀਆਂ ਭਗਤਾਂ ਭੇਡਾਂ ਵਾ, ਉਹ ਉਹਨੂੰ ਬਾਪੂ ਜੀ, ਪਿਤਾ ਜੀ ਕਹਿੰਦੀਆਂ। ਆਸਾਰਾਮ ਨਾਲ ਵੀ ਇਹੀ ਹੁੰਦਾ ਵਾ। ਆਸਾਰਾਮ ਦੇ ਵੀ ਭ- ਜਿਹੜੇ ਭਗਤ ਆ, ਉਹ ਮੰਨਣ ਨੂੰ ਤਿਆਰ ਨਹੀਂ ਆ, ਹਾਲੇ ਵੀ ਉਹਨੂੰ ਬਾਪੂ ਜੀ ਕਹਿੰਦੇ। ਔਰ ਤੂੰ ਵੀ ਉਹਨਾਂ ਚੋਂ ਹੀ ਇੱਕ ਭੇਡ ਹੋ ਸਕਦੀ ਆ, ਸਾਨੂੰ ਤੇਰੇ ਨਾਲ ਕੋਈ ਫਰਕ ਨਹੀਂ ਪੈਂਦਾ, ਠੀਕ ਹੈ। ਪਰ ਤੂੰ ਆਮ ਔਰਤ ਦੇ ਨਾਲ ਜੋ ਆ ਤੂੰ ਭਾਸ਼ਾ ਵਰਤੀ ਹੈ ਨਾ, ਆਮ ਔਰਤ ਨੂੰ ਵੀ ਬਦਨਾਮ ਕਰ ਰਹੀ ਹੈ। ਇਹ ਕੋਈ ਭਾਸ਼ਾ ਤੇਰੇ ਵਰਤਣ ਵਾਲੀ ਚੀਜ਼ ਨਹੀਂ ਸੀ। ਕਿਸੇ ਦਾ ਵੀ ਦਿਲ ਨਹੀਂ ਕਰਦਾ ਕਿ ਕੋਈ ਜ਼ਬਰਦਸਤੀ ਫਾਲਤੂ 'ਚ ਆਪਣੀ ਬਦਨਾਮੀ ਕਰਾਵੇ ਔਰ ਕਹੇ ਕਿ ਇਸਨੇ ਮੇਰੇ ਨਾਲ ਬਲਾਤਕਾਰ ਕੀਤਾ। ਬਹੁਤ ਵੱਡਾ ਜਿਗਰਾ ਹੋਣਾ ਚਾਹੀਦਾ ਵਾ ਸੱਚ ਦੱਸਣ ਦੇ ਲਈ ਵੀ, ਝੂਠ ਤਾਂ ਗੱਲ ਹੀ ਕਿੱਥੇ ਆ। ਤੇ ਤੂੰ ਜੋ ਕਰ ਰਹੀ ਹੈ ਨਾ, ਇਹ ਬਹੁਤ ਹੀ ਘਟੀਆ ਔਰ ਗੰਦਾ ਆ। ਇਹ ਤੋਂ ਵੱਧ ਕੇ ਗਲੀਜ ਹਰਕਤ ਕੋਈ ਹੋ ਹੀ ਨਹੀਂ ਸਕਦੀ। ਔਰ ਪੰਜਾਬ ਨੂੰ ਬਚਾਉਣਾ ਤੇ ਇਹਨੇ ਡੇਰਾਦਾਰਾਂ ਨੂੰ ਭਜਾਉਣਾ ਹੀ ਪਊਗਾ ਭਾਈ ਸਾਹਿਬ।
ਸਾਡੇ ਨਾਲ ਤਾਂ ਬਲਾਤਕਾਰ ਹੋਇਆ ਨਹੀਂ, ਅਸੀਂ ਵੀ ਤਾਂ ਉੱਥੇ ਜਾਂਦੇ ਸੀ, ਸਾਡਾ ਬਲਾਤਕਾਰ ਕਿਉਂ ਨਹੀਂ ਹੋਇਆ? ਸਾਡਾ ਬਲਾਤਕਾਰ ਕਿਉਂ ਨਹੀਂ ਹੋਇਆ? ਸਾਡੇ 'ਚ ਕੀ ਕਮੀ ਦੱਸੋ, ਸਾਡੇ 'ਚ ਕੀ ਕਮੀ ਆ? ਸਾਡੇ 'ਚ ਕੀ ਕਮੀ ਦੱਸੋ, ਸਾਡੇ 'ਚ ਕੀ ਕਮੀ ਆ? ਸਾਡੇ 'ਚ ਕੀ ਕਮੀ ਦੱਸੋ, ਸਾਡੇ 'ਚ ਕੀ ਕਮੀ ਆ? ਸਾਡਾ ਨਹੀਂ ਹੋਇਆ। ਐਡੀਆਂ ਕੋਈ ਹੀਰੋ ਨਹੀਂ ਸੀ ਉਹ ਜਿਹਨਾਂ ਨਾਲ ਬਲਾਤਕਾਰ ਹੋ ਗਿਆ।